ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਚਾਰ ਪੰਜ ਘੰਟਿਆਂ ਦੀ ਗੱਲ ਕਰਾਂਗੇ। ਮੁੱਖ ਰੂਪ ਤੇ ਇਹ ਅਪਡੇਟ ਹੈ ਜਿਹੜੀ ਹੁਣ ਸ਼ਾਮ ਦੇ ਲਗਭਗ ਤਿੰਨ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਦੀ ਹੋਏਗੀ। ਸੋ ਆਉਂਦੇ ਘੰਟਿਆਂ ਦੇ ਵਿੱਚ ਪੰਜਾਬ ਦੇ, ਹਰਿਆਣਾ, ਰਾਜਸਥਾਨ ਦੇ ਯਾਨੀ ਕਿ ਨਾਲ ਲੱਗਦੇ ਖੇਤਰਾਂ ਦੇ ਵਿੱਚ ਕਿੱਥੇ ਕੁ ਮੀਂਹ ਦੇ ਆਸਾਰ ਹੋਣਗੇ, ਕਿੰਨੇ ਹੋਣਗੇ, ਤੁਹਾਨੂੰ ਦੱਸਾਂਗੇ। ਸੋ ਅੱਜ ਪੰਜਾਬ ਦੇ ਵਿੱਚ ਟੁੱਟਵੇਂ ਤੌਰ 'ਤੇ ਮੀਂਹ, ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਅੱਜ ਟੁੱਟਵੇਂ ਤੌਰ 'ਤੇ ਮੀਂਹ ਲੱਗਣਗੇ। ਸੋ ਸਵੇਰ ਤੋਂ ਜਿਹੜੇ ਟੁੱਟਵੇਂ ਮੀਂਹ ਲੱਗ ਰਹੇ ਨੇ, ਭਾਵੇਂ ਉਹ ਬਠਿੰਡਾ ਜ਼ਿਲ੍ਹਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਹੁਸ਼ਿਆਰਪੁਰ, ਮੋਹਾਲੀ, ਰੋਪੜ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੁਛ ਪੂਰਬੀ ਖੇਤਰਾਂ ਦੇ ਵਿੱਚ ਮੀਂਹ ਲੱਗ ਚੁੱਕੇ ਨੇ। ਸੋ ਇਸ ਵੇਲੇ ਦੀਆਂ ਜੇਕਰ ਆਪਾਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖਦੇ ਹਾਂ, ਸਕਰੀਨ 'ਤੇ ਦੇਖ ਸਕਦੇ ਹਾਂ ਜੀ ਕਿ ਇਸ ਵੇਲੇ ਜਿਹੜੇ ਬੱਦਲ ਬਣਦੇ ਪਏ ਨੇ, ਉਹ ਇਸ ਵੇਲੇ ਬਣਦੇ ਪਏ ਨੇ ਜੀ ਗੁਰਦਾਸਪੁਰ ਵੱਲ ਔਰ ਸ੍ਰੀ ਅੰਮ੍ਰਿਤਸਰ ਸਾਹਿਬ ਵੱਲ। ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਲੱਗਣਗੇ ਆਉਂਦੇ ਘੰਟਿਆਂ ਦੇ ਵਿੱਚ। ਸਵੇਰ ਵੇਲੇ ਮੀਂਹ ਲੱਗ ਚੁੱਕੇ ਨੇ ਅਤੇ ਆਉਂਦੇ ਘੰਟਿਆਂ ਦੇ ਵਿੱਚ ਵੀ ਲੱਗਣਗੇ। ਬਟਾਲਾ, ਫਤਿਹਗੜ੍ਹ ਚੂੜੀਆਂ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਬਹੁਤੇ ਖੇਤਰ ਅਤੇ ਗੁਰਦਾਸਪੁਰ ਦੇ ਬਹੁਤੇ ਖੇਤਰਾਂ ਤੱਕ ਮੀਂਹ ਪਹੁੰਚਣਗੇ। ਇਸ ਤੋਂ ਇਲਾਵਾ ਫਾਜ਼ਿਲਕਾ, ਅਬੋਹਰ ਅਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ। ਮਾਨਸਾ ਹੋ ਗਿਆ, ਸੰਗਰੂਰ ਹੋ ਗਿਆ, ਬਰਨਾਲਾ ਹੋ ਗਿਆ, ਪਟਿਆਲਾ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਵੀ ਟੁੱਟਵੀਆਂ ਕਾਰਵਾਈਆਂ ਆਉਂਦੇ ਘੰਟਿਆਂ ਦੇ ਵਿੱਚ, ਯਾਨੀ ਕਿ ਅਗਲੇ ਚਾਰ ਪੰਜ ਘੰਟਿਆਂ ਤੱਕ ਹੋ ਸਕਦੀਆਂ ਨੇ। ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਪੰਚਕੂਲਾ ਅਤੇ ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਵੀ ਟੁੱਟਵੀਆਂ ਕਾਰਵਾਈਆਂ ਹੋਣ ਦੀ ਉਮੀਦ ਆ ਆਉਂਦੇ ਘੰਟਿਆਂ ਦੇ ਦਰਮਿਆਨ। ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਜਲੰਧਰ ਦੇ ਖਾਸ ਕਰ ਪੱਛਮੀ ਭਾਗਾਂ ਦੇ ਵਿੱਚ ਅਤੇ ਹੁਸ਼ਿਆਰਪੁਰ ਦੇ ਪੱਛਮੀ ਭਾਗਾਂ ਦੇ ਵਿੱਚ ਹਲਕੇ ਛਰਾਟੇ ਲੱਗ ਸਕਦੇ ਨੇ ਆਉਂਦੇ ਘੰਟਿਆਂ ਦੇ ਵਿੱਚ। ਇਸ ਤੋਂ ਇਲਾਵਾ ਜੀ ਹਰਿਆਣੇ ਦੇ ਵਿੱਚ ਮੌਸਮ ਇਸ ਵੇਲੇ ਲਗਭਗ ਜਿਹੜੇ ਪੱਛਮੀ ਖੇਤਰ ਹੈ, ਮਹਿੰਦਰਗੜ੍ਹ, ਰੇਵਾੜੀ, ਝੱਜਰ, ਰੋਹਤਕ, ਜੀਂਦ, ਇਹਨਾਂ ਖੇਤਰਾਂ ਦੇ ਵਿੱਚ ਹਲਕੀ ਮੋਟੀ ਕਾਰਵਾਈਆਂ ਸੰਭਵ ਨੇ ਆਉਂਦੇ ਘੰਟਿਆਂ ਦੇ ਵਿੱਚ। ਰਾਜਸਥਾਨ ਦੇ ਖਾਸ ਕਰ ਸ਼੍ਰੀ ਗੰਗਾਨਗਰ ਹੋ ਗਿਆ, ਹਨੂੰਮਾਨਗੜ੍ਹ ਹੋ ਗਿਆ, ਅਨੂਪਗੜ੍ਹ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ ਆਉਂਦੇ ਘੰਟਿਆਂ ਦੇ ਦਰਮਿਆਨ। ਸੋ ਇਹ ਰਾਤ ਦੇ ਸੱਤ ਅੱਠ ਵਜੇ ਤੱਕ ਦੀ ਅਪਡੇਟ ਹੈ। ਬਾਕੀ ਰਾਤ ਦੀ ਅਪਡੇਟ ਲੈ ਕੇ ਲਾਈਵ ਜਿਹੜੀ ਆ ਜਲਦ ਹਾਜ਼ਰ ਹੋਵਾਂਗੇ। ਇਜਾਜ਼ਤ ਦਿਓ, ਧੰਨਵਾਦ।